Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਕਿ ਕਰਾਈਮ ਸਟਾਪਰਸ ਹੁਣ ਜਿਹੜੀਆਂ ਫਿਰੌਤੀ ਸੰਬੰਧੀ ਕੋਈ ਕਾਲਸ ਨੇ ਜਾਂ ਕੋਈ ਜਾਣਕਾਰੀ ਹੈ ਜਾਂ ਕੋਈ ਟਿਪ ਆ, ਉਹ ਵੀ ਲੈ ਰਹੇ ਨੇ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਵੈਨਕੂਵਰ ਜਨਰਲ ਹਸਪੀਟਲ ਦੇ ਬਾਹਰ ਇੱਕ ਹਸਪਤਾਲ ਦੇ ਵਰਕਰ ਦੇ ਉੱਤੇ ਚਾਕੂ ਨਾਲ ਹਮਲਾ ਕੀਤਾ ਗਿਆ। ਕਈ ਵਾਰਦਾਤਾਂ ਹੁੰਦੀਆਂ, ਉਹਦੀ ਇੱਕ ਲੇਟੈਸਟ ਇਹ ਹੋਈ ਆ। ਤੀਜਾ, ਵੈਨਕੂਵਰ ਦੀ ਜਿਹੜੀ ਹਾਊਸਿੰਗ ਮਾਰਕੀਟ ਆ, ਉਹ ਹਜੇ ਵੀ ਠੰਡੀ ਆ। ਤੇ ਚੌਥੀ ਗੱਲਬਾਤ ਕਰਨੀ ਆ BC ਦੇ ਵਿੱਚ ਜਿਹੜੇ ਹੀਟ ਪੰਪ ਰਿਬੇਟ ਦਿੱਤੀ ਜਾ ਰਹੀ ਹੈ ਗਰਮੀ ਦੇ ਕਰਕੇ। ਤੇ ਆਖਰ ਦੇ ਵਿੱਚ ਰੋਜਰਜ਼ ਨੇ ਇੱਕ ਨਵੀਂ ਆਪਣੀ ਕਿਸਮ ਦੀ ਰੋਜਰਜ਼ ਸੈਟੇਲਾਈਟ ਸੇਵਾਵਾਂ ਸ਼ੁਰੂ ਕਰ ਦਿੱਤੀਆਂ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਕਰਾਈਮ ਸਟਾਪਰਸ ਬਾਰੇ ਗੱਲਬਾਤ। ਹੁਣ ਕਰਾਈਮ ਸਟਾਪਰਸ ਐਕਸਟੋਰਸ਼ਨ ਟਿਪਸ ਵੀ ਐਕਸੈਪਟ ਕਰ ਰਹੇ ਆ। ਮਤਲਬ ਕੀ ਆ ਕਿ ਤੁਹਾਡੇ ਕੋਲੇ ਕੋਈ ਟਿਪ ਆ, ਕੋਈ ਜਾਣਕਾਰੀ ਆ, ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਫਿਰੌਤੀ ਦੀਆਂ ਘਟਨਾਵਾਂ ਹੋਈਆਂ, ਖਾਸ ਕਰਕੇ ਸਾਊਥ ਏਸ਼ੀਅਨ ਭਾਈਚਾਰੇ ਦੇ ਵਿੱਚ, ਕਰਾਈਮ ਸਟਾਪਰਸ ਆਮ ਤੌਰ ਦੇ ਉੱਤੇ ਇਹ ਟਿਪਸ ਨਹੀਂ ਲੈਂਦੇ ਹੁੰਦੇ, ਉਹ ਅਨੋਨਿਮਸ ਕਾਲਸ ਲੈਂਦੇ ਹੁੰਦੇ ਵੀ ਜੇ ਕਿਸੇ ਨੇ ਕੋਈ ਜਾਣਕਾਰੀ ਦੇਣੀ ਹੁੰਦੀ ਆ, ਉਹ ਲੈਂਦੇ ਹੁੰਦੇ। ਪਰ ਹੁਣ ਇਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਇਹ ਟਿਪ ਵੀ ਉਹਨਾਂ ਕੋਲ ਲਵਾਂਗੇ। ਪਹਿਲੀ ਵਾਰੀ ਹੋਇਆ ਇਹ ਕਿ ਕਰਾਈਮ ਸਟਾਪਰਸ ਉਹ ਕਾਲ ਵੀ ਲੈ ਰਹੀਆਂ ਲੋਕਾਂ ਕੋਲੋਂ ਜਿਨ੍ਹਾਂ ਦੇ ਨਾਲ, ਜਿਨ੍ਹਾਂ ਕੋਲੋਂ, ਮਤਲਬ ਵਿਕਟਮਸ ਕੋਲੋਂ, ਜਿਨ੍ਹਾਂ ਕੋਲੋਂ ਜਿਹੜੀ ਫਿਰੌਤੀ ਮੰਗੀ ਗਈ ਹੈ ਸਿੱਧੀ ਸਿੱਧੀ, ਉਹ ਲੋਕ ਵੀ ਹੁਣ ਇੱਥੇ ਕਰਾਈਮ ਸਟਾਪਰਸ ਨੂੰ ਫੋਨ ਕਰਕੇ ਦੱਸ ਸਕਦੇ ਆ, ਖਾਸ ਤੌਰ ਦੇ ਉੱਤੇ ਜਿਹੜੇ ਸਾਊਥ ਏਸ਼ੀਅਨ ਬਿਜ਼ਨਸ ਅਟੈਕ ਪਿਛਲੇ ਦਿਨਾਂ ਦੇ ਵਿੱਚ ਹੋਇਆ, ਉਹਦੇ ਨਾਲ ਸੰਬੰਧਿਤ। ਆਮ ਤੌਰ ਦੇ ਉੱਤੇ ਕਰਾਈਮ ਸਟਾਪਰਸ ਅਨੋਨਿਮਸ ਟਿਪਸ ਲੈਂਦੇ ਆ। ਐਕਚੁਅਲ ਜਿਹੜਾ ਕ੍ਰਾਈਮ ਵਿਕਟਮ, ਮਤਲਬ ਇੱਕ ਹੁੰਦਾ ਕਿ ਫਲਾਣੀ ਥਾਂ ਦੇ ਉੱਤੇ ਉਹ ਫਲਾਣੇ ਬੰਦੇ ਦੇ ਉੱਤੇ ਹਮਲਾ ਹੋ ਗਿਆ, ਉਹ ਹਮਲਾ ਜਿਹਦੇ ਉੱਤੇ ਹੋਇਆ ਉਹ ਕ੍ਰਾਈਮ ਸਟਾਪਰਸ ਨੂੰ ਕਾਲ ਨਹੀਂ ਕਰਦਾ, ਜਿਹੜਾ ਵਿਕਟਮ ਆ, ਜਿਹੜਾ ਪੀੜਤ ਆ, ਉਹ ਕਾਲ ਨਹੀਂ ਕਰਦਾ। ਨਾ ਕ੍ਰਾਈਮ ਸਟਾਪਰ ਦਾ ਇੱਕ ਕੰਮ ਆ ਕਿ ਉਹਦੀ ਕਾਲ ਲੈਣੀ, ਉਹ ਸਿੱਧਾ ਪੁਲਿਸ ਦੇ ਨਾਲ ਗੱਲ ਕਰਦੇ ਜਾਂ ਉਧਰਲੇ ਪਾਸੇ ਮਾਮਲਾ ਕੇਸ ਹੁੰਦਾ। ਜਿਹੜਾ ਕੋਈ ਟਿਪ ਆ, ਕਿਸੇ ਬੰਦੇ ਨੇ ਹਮਲਾ ਹੁੰਦੇ ਦੇਖਿਆ, ਕਿਸੇ ਬੰਦੇ ਨੂੰ ਹਮਲਾਵਰ ਬਾਰੇ ਜਾਣਕਾਰੀ ਆ, ਮੰਨ ਲਓ ਆ ਵੈਨਕੂਵਰ ਜਨਰਲ ਹਸਪੀਟਲ ਦੇ ਬਾਹਰ ਜਿਹੜਾ ਹਮਲਾ ਹੋਇਆ ਵਰਕਰ ਦੇ ਉੱਤੇ ਹਸਪੀਟਲ ਦੇ, ਜੇ ਉਹਦੇ ਬਾਰੇ ਕਿਸੇ ਨੂੰ ਜਾਣਕਾਰੀ ਹੋਵੇ, ਉਹ ਕ੍ਰਾਈਮ ਸਟਾਪਰਸ ਨੂੰ ਕਾਲ ਕਰਕੇ ਦੱਸ ਸਕਦਾ ਕਿ ਆ ਜੀ ਮੈਨੂੰ ਪਤਾ ਇਹਦੇ ਬਾਰੇ, ਫਲਾਣੇ ਫਲਾਣੇ ਬੰਦੇ ਨੇ ਹਮਲਾ ਕੀਤਾ। ਕਈ ਵਾਰੀ ਆਪਣਾ ਉਹਨਾਂ ਨੇ ਨਾਮ ਵੀ ਨਹੀਂ ਦੱਸਣਾ ਹੁੰਦਾ, ਅਨੋਨਿਮਸ ਰਹਿ ਸਕਦੇ ਆ। ਕ੍ਰਾਈਮ ਸਟਾਪਰਸ ਦਾ ਇਹ ਕੰਮ ਹੁੰਦਾ। ਪਹਿਲੀ ਵਾਰੀ, ਮਤਲਬ ਤੁਸੀਂ ਦੇਖੋ ਵੀ ਇਸ ਸਥਿਤੀ ਦੀ ਗੰਭੀਰਤਾ ਕੀ ਹੋਊਗੀ ਔਰ ਪ੍ਰਸਥਿਤੀਆਂ ਦੀ ਵਿਡੰਬਨਾ ਕੀ ਹੈ ਇੱਥੇ ਕਿ ਇਹ ਏਡੀ ਖਤਰਨਾਕ ਵਰਤਾਰਾ ਬਣ ਗਿਆ ਫਿਰੌਤੀਆਂ ਵਾਲਾ ਸਾਊਥ ਏਸ਼ੀਅਨ ਭਾਈਚਾਰੇ ਦੇ ਵਿੱਚ ਕਿ ਕ੍ਰਾਈਮ ਸਟਾਪਰਸ ਨੂੰ ਪਹਿਲੀ ਵਾਰੀ ਇਹ ਕਹਿਣਾ ਪਿਆ ਕਿ ਜੇ ਤੁਹਾਡੇ ਨਾਲ ਕਿਸੇ ਨੇ ਤੁਹਾਡੇ ਕੋਲੋਂ ਜਿਹੜੇ ਪੈਸੇ ਮੰਗੇ ਆ ਜਾਂ ਤੁਹਾਡੇ ਕੋਲੋਂ ਕੁਝ ਕੀਤਾ ਹੈ, ਤਾਂ ਤੁਸੀਂ ਵੀ ਆ ਕੇ ਜਿਹੜੀ ਗੱਲਬਾਤ ਕਰੋ। ਆਮ ਤੌਰ ਤੇ ਵਿਕਟਮ 911 ਤੇ ਕਾਲ ਕਰਦਾ ਹੈ।
ਸਾਡੇ ਨਾਲ ਕੋਈ ਲੁੱਟ ਖੋਹ ਹੋ ਗਈ ਜਾਂ ਕੋਈ ਗੱਲਬਾਤ ਹੋ ਗਈ, ਅਸੀਂ ਤੇ 911 ਕਾਲ ਕਰਾਂਗੇ, ਉੱਥੇ ਜਾ ਕੇ ਦੱਸਾਂਗੇ। ਸੋ ਇਹ ਜਿਹੜਾ ਸਪੈਸ਼ਲ ਸਟੈਪ ਲਿਆ ਗਿਆ, ਇਹ ਵੱਧ ਰਹੀ ਹਿੰਸਾ ਦੇ ਕਰਕੇ ਲਿਆ ਗਿਆ ਕ੍ਰਾਈਮ ਸਟਾਪਰਸ ਨੇ, ਕਿਉਂਕਿ ਹਰ ਦੂਜੇ ਤੀਜੇ ਦਿਨ ਤਾਂ ਆਪਾਂ ਦੇਖਦੇ ਕਿ ਗੋਲੀ ਚੱਲਦੀ ਹੈ। ਹੁਣ ਜਿਹੜੇ ਵਿਕਟਮ ਨੇ, ਕ੍ਰਾਈਮ ਸਟਾਪਰਸ ਹੁਣ ਉਹਨਾਂ ਨੂੰ ਕਹਿ ਕੇ ਤੁਸੀਂ ਅਨੋਨਿਮਸਲੀ ਦੱਸ ਦਿਓ, ਮਤਲਬ ਜਿਹੜਾ ਡਾਇਰੈਕਟਲੀ, ਮਤਲਬ ਡਰ ਇੱਥੇ ਤੱਕ ਆ ਲੋਕਾਂ ਦੇ ਵਿੱਚ ਕਿ ਉਹ ਸਿੱਧੇ ਦੱਸਣ ਨੂੰ ਵੀ ਤਿਆਰ ਨਹੀਂ ਕਿ ਸਾਡੇ ਕੋਲੋਂ ਫਿਰੌਤੀ ਮੰਗੀ ਗਈ ਹੈ, ਕਿਉਂਕਿ ਜੇ ਮੰਗੀ ਗਈ ਫਿਰੌਤੀ ਜਿਹੜੇ ਮੰਗ ਰਹੇ ਆ, ਉਹ ਫੇਰ ਤੁਹਾਨੂੰ ਕੱਲ੍ਹ ਨੂੰ ਕਹਿਣਗੇ ਕਿ ਭਾਈ ਤੁਸੀਂ ਦੱਸਿਆ ਕਿਉਂ ਪੁਲਿਸ ਨੂੰ, ਤੁਹਾਨੂੰ ਤਾਂ ਕਿਹਾ ਹੀ ਨਹੀਂ ਦੱਸਣਾ। ਹੁਣ ਕ੍ਰਾਈਮ ਸਟਾਪਰ ਕਹਿੰਦੇ ਸਾਨੂੰ ਪਹਿਲੀ ਵਾਰੀ ਆ ਕੇ ਉਹ ਕਹਿੰਦੇ ਵੀ ਤੁਸੀਂ ਦੱਸ ਦਿਓ ਤੇ ਅਸੀਂ ਤੁਹਾਡੀਆਂ ਕਾਲਸ ਵੀ ਜਿਹੜੀਆਂ ਲਵਾਂਗੇ। ਇਹ ਇੱਕ ਨਵਾਂ ਸਟੈਪ ਇਹਦੇ ਵਿੱਚ ਕੀਤਾ ਗਿਆ। ਸਾਊਥ ਏਸ਼ੀਅਨ ਬਿਜ਼ਨਸ ਖਾਸ ਤੌਰ ਦੇ ਉੱਤੇ ਟਾਰਗੇਟ ਕੀਤੇ ਗਏ ਆ। ਜੂਨ ਤੋਂ ਲੈ ਕੇ ਹੁਣ ਤੱਕ 5 ਸ਼ੂਟਿੰਗ ਸਾਊਥ ਏਸ਼ੀਅਨਸ ਦੇ ਬਿਜ਼ਨਸ ਦੇ ਉੱਤੇ ਹੋਈਆਂ, ਜਿਹਦੇ ਵਿੱਚ ਕੈਫੇ ਵੀ ਆ, ਘਰ ਵੀ ਆ, ਟਰੱਕਿੰਗ ਕੰਪਨੀਆਂ ਵੀ ਆ ਤੇ ਕਈ ਥਾਵਾਂ ਦੇ ਉੱਤੇ ਆਪਾਂ ਜਾਣਦੇ ਆ ਜਿਹੜਾ ਬਾਲੀਵੁੱਡ ਐਕਟਰ ਆ ਕਪਿਲ ਸ਼ਰਮਾ, ਉਹਦੇ ਉੱਤੇ ਜਿਹੜੀ ਉਹਦੇ ਕੈਫੇ ਦੇ ਉੱਤੇ ਉਹ ਗੋਲੀਆਂ ਚੱਲੀਆਂ, ਉਹਨੇ ਖਾਸ ਤੌਰ ਦੇ ਉੱਤੇ ਜਿਹੜੀ ਅਟੈਂਸ਼ਨ ਇੱਧਰਲੇ ਪਾਸੇ ਨੂੰ ਗਈ ਆ। ਤੇ ਹੁਣ ਦੱਸਿਆ ਜਾ ਰਿਹਾ ਕਿ ਜਿਹੜੇ ਗੈਂਗਸ ਨੇ ਵੱਖ-ਵੱਖ ਥਾਵਾਂ ਦੇ ਉੱਤੇ ਇਨਵੋਲਵ ਨੇ। ਪ੍ਰੀਮੀਅਰ ਜਿਹੜੇ ਕਹਿ ਰਹੇ ਆ ਇਹ ਕਿ ਇਹਨਾਂ ਨੂੰ ਐਜ਼ ਅ ਟੈਰਰਿਸਟ ਜਿਹੜੇ ਗੈਂਗਸ ਨੇ ਸਾਫ਼ ਤੌਰ ਦੇ ਉੱਤੇ ਇਹਨਾਂ ਨੂੰ ਕਿਹਾ ਜਾਵੇ ਕਿ ਕੈਨੇਡਾ ਦੀ ਫੈਡਰਲ ਸਰਕਾਰ ਡਿਕਲੇਅਰ ਕਰੇ ਇਹਨਾਂ ਗੈਂਗਸ ਨੂੰ ਟੈਰਰਿਸਟ ਗਰੁੱਪ। ਕੈਨੇਡੀਅਨ ਜਿਹੜੇ ਆ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਕਾਲ ਕਰੋ, ਤੁਸੀਂ ਦੱਸੋ। ਕ੍ਰਾਈਮ ਸਟਾਪਰਸ ਕਹਿ ਰਹੇ ਆ ਕਿ ਇਹ ਸੇਫ ਆ, ਅਨੋਨਿਮਸ ਆ, ਸਪੈਸ਼ਲੀ ਜਿਹੜੇ ਇਮੀਗ੍ਰੈਂਟਸ ਨੇ ਜਿਨ੍ਹਾਂ ਨੂੰ ਪੁਲਿਸ ਦਾ ਡਰ ਆ ਜਾਂ ਜਿਹੜੇ ਸਿਸਟਮ ਨੂੰ ਜਾਣਦੇ ਨਹੀਂ ਕਿ ਇੱਥੇ ਕੰਮ ਕਿੱਦਾਂ ਕਰਦਾ ਆ। ਮਤਲਬ ਛੋਟੀ ਜਿਹੀ ਇਨਫੋਰਮੇਸ਼ਨ ਵੀ ਤੁਹਾਡੀ ਬਹੁਤ ਵੱਡੀ ਮਦਦ ਕਰ ਸਕਦੀ ਹੈ। ਤੁਸੀਂ ਕ੍ਰਾਈਮ ਸਟਾਪਰਸ ਦੀ ਐਪ ਦੇ ਉੱਤੇ ਜਾ ਸਕਦੇ ਹੋ ਜਾਂ 1-800 222 8477, ਮਤਲਬ 1-800-222-8477, ਇਸ ਨੰਬਰ ਦੇ ਉੱਤੇ ਵੀ ਕਰ ਸਕਦੇ ਆ। solvecrime.ca ਇਹਨਾਂ ਦੀ ਵੈਬਸਾਈਟ ਆ, ਉਹਦੇ ਉੱਤੇ ਵੀ ਜਾ ਸਕਦੇ ਆ ਜਾਂ ਇਹਨਾਂ ਦੇ ਫੇਸਬੁੱਕ ਪੇਜ ਦੇ ਉੱਤੇ ਚਲੇ ਜਾਓ। ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਉੱਥੇ ਜਾ ਕੇ ਦੱਸ ਸਕਦੇ ਹੋ। ਜਿਹੜੇ ਇਹ ਡਰਦੇ ਆ ਲੋਕ ਰਿਪੋਰਟ ਕਰਨੋਂ ਗੱਲ ਦੀ, ਤੇ ਇਸ ਕਰਕੇ ਇਹ ਖਾਸ ਤੌਰ ਦੇ ਉੱਤੇ ਹੁਣ ਜਿਹੜੇ ਕ੍ਰਾਈਮ ਸਟਾਪਰਸ ਨੇ ਉਹਨਾਂ ਨੇ ਕਿਹਾ ਕਿ ਤੁਸੀਂ ਵੀ ਸਾਨੂੰ ਕਾਲ ਕਰ ਸਕਦੇ ਹੋ। ਅਗਲੀ ਗੱਲਬਾਤ, ਇੱਕ ਵੈਨਕੂਵਰ ਦੇ ਵਿੱਚ ਸਟੈਬਿੰਗ ਹੋਈ ਆ। ਸੋਮਵਾਰ ਰਾਤ ਦੀ ਇਹ ਘਟਨਾ ਆ। ਇੱਕ ਔਰਤ ਜਿਹੜੀ 40ਵੇਂ ਆਪਣੇ 40s ਦੇ ਵਿੱਚ ਹੈਗੀ ਆ, ਵੈਨਕੂਵਰ ਜਨਰਲ ਹਸਪੀਟਲ ਦੇ ਵਿੱਚ ਕੰਮ ਕਰਦੀ ਆ, ਉਹਦੇ ਉੱਤੇ ਉਹ ਮਤਲਬ ਕਿ ਹਸਪੀਟਲ ਦੇ ਬਾਹਰ ਪਾਰਕਿੰਗ ਆਪਾਂ ਸਾਰੇ ਜਾਣਦੇ ਆ, ਤੇ ਉਹਦੇ ਦੌਰਾਨ ਉਹਦੇ ਆਪਣੀ ਕਾਰ ਵੱਲੋਂ ਜਦੋਂ ਜਾ ਰਹੀ ਸੀ ਤੇ ਉਹਦੇ ਉੱਤੇ ਚਾਕੂ ਨਾਲ ਹਮਲਾ ਹੋਇਆ ਤੇ ਕਈ ਚਾਕੂ ਦੇ ਵਾਰ ਉਹਦੇ ਉੱਤੇ ਕੀਤੇ ਗਏ ਆ। ਦੱਸਿਆ ਜਾ ਰਿਹਾ ਕਿ ਜਿਹੜਾ ਬੰਦਾ ਹਮਲਾ ਕਰ ਰਿਹਾ ਸੀ ਉਹਨੇ ਮਾਸਕ ਪਾਇਆ ਸੀ ਤੇ ਹੁੱਡੀ ਸੀਗੀ ਉਹਦੇ, ਮਾਸਕ ਸੀਗਾ, ਤੇ ਉਹਨੇ ਉਦੋਂ ਮਤਲਬ ਸਟੈਬਿੰਗ ਕੀਤੀ, ਚਾਕੂ ਦੇ ਵਾਰ ਕੀਤੇ, ਉਹਦੇ ਫੇਸ ਤੇ ਉਹਦੇ ਮੂੰਹ ਦੇ ਉੱਤੇ ਵੀ ਚਾਕੂ ਮਾਰਿਆ। ਸੋ ਹੁਣ ਵਿਕਟਮ ਦੱਸਿਆ ਜਾ ਰਿਹਾ ਕਿ ਉਹ ਰਿਕਵਰ ਕਰ ਰਹੀ ਆ। ਕਾਫੀ ਸੀਰੀਅਸ ਉਹਦੇ ਮਤਲਬ ਇਹ ਸੱਟਾਂ ਲੱਗੀਆਂ, ਬਟ ਕੋਈ ਮਤਲਬ ਜਾਨ ਨੂੰ ਖਤਰੇ ਵਾਲੀ ਗੱਲ ਨਹੀਂ ਆ, ਤੇ ਉਹਨੂੰ ਉਸੇ ਹਸਪੀਟਲ ਦੇ ਵਿੱਚ ਹੁਣ ਟਰੀਟ ਕੀਤਾ ਜਾ ਰਿਹਾ ਜਿੱਥੇ ਉਹ ਕੰਮ ਕਰਦੀ ਆ। ਪਾਰਕਿੰਗ ਏਰੀਆ ਦੇ ਵਿੱਚ ਇਹ ਹਮਲਾ ਹੋਇਆ, ਸਟੈਬਿੰਗ ਜਿਹੜੀ ਹੋਈ ਆ ਪਾਰਕੇਡ ਦੇ ਵਿੱਚ, ਜਿਹੜਾ ਪਾਰਕਿੰਗ ਸਟਰਕਚਰ ਆ ਵੈਨਕੂਵਰ ਜਨਰਲ ਹਸਪੀਟਲ ਦੇ ਬਿਲਕੁਲ ਨਾਲ। ਪੁਲਿਸ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਹੈ। ਕੇਸ ਇਹਨੂੰ ਵੈਨਕੂਵਰ ਪੁਲਿਸ ਦੀ ਮੇਜਰ ਕ੍ਰਾਈਮ ਸੈਕਸ਼ਨ ਹੈਂਡਲ ਕਰ ਰਿਹਾ ਤੇ ਆਫੀਸਰਸ ਜਿਹੜੇ ਆ ਉਹ ਲਗਭਗ ਜਦੋਂ ਉਹਨਾਂ ਨੂੰ 7 ਵਜੇ ਸ਼ਾਮ ਦੇ ਫੋਨ ਆਇਆ 911 ਦੇ ਉੱਤੇ, ਉਸੇ ਵੇਲੇ ਉਹ ਕਰਨਾ ਸ਼ੁਰੂ ਕਰ ਦਿੱਤਾ। ਇਹ ਪਹਿਲਾ ਕੰਮ ਨਹੀਂ ਹੈ ਕਿ ਕੋਈ ਅਚਨਚੇਤ ਹਮਲਾ ਹੋ ਗਿਆ ਵੀ ਕੋਈ ਉੱਥੇ ਕੰਮ ਕਰਨ ਵਾਲੀ ਔਰਤ ਸੀ ਜਾਂ ਨਰਸ ਸੀ, ਉਹਦੇ ਬਾਰੇ ਕੁਝ ਨਹੀਂ ਦੱਸਿਆ ਉਹਨਾਂ ਨੇ। ਇਹਨਾਂ ਦੱਸਿਆ ਕਿ ਵੈਨਕੂਵਰ ਜਨਰਲ ਹਸਪੀਟਲ ਦੇ ਵਿੱਚ ਉਹ ਕੰਮ ਕਰਦੀ ਸੀ। ਇਹ ਪਹਿਲਾਂ ਵੀ ਹੋ ਚੁੱਕੇ ਆ। ਮਾਰਚ ਦੇ ਵਿੱਚ ਇੱਕ ਵਾਰ ਇਦਾਂ ਦਾ ਇਨਸੀਡੈਂਟ ਹੋਇਆ ਸੀ ਇੱਕ ਨਰਸ ਦੇ ਉੱਤੇ, ਉਹਦੇ ਤੋਂ ਪਹਿਲਾਂ ਇੱਕ ਨਰਸ ਸਟੂਡੈਂਟ ਦੇ ਉੱਤੇ ਚਾਕੂ ਨਾਲ ਹਮਲਾ ਕੀਤਾ ਗਿਆ ਸੀ। ਜਿਹੜੀ BC nurses union ਆ, ਉਹ ਹੁਣ ਕਹਿ ਰਹੀ ਆ ਕਿ ਜਿਹੜੀ ਇਹ ਵਾਇਲੈਂਸ ਨਰਸਸ ਦੇ ਉੱਤੇ ਜਾਂ ਜਿਹੜੇ ਹੈਲਥ ਕੇਅਰ ਵਰਕਰਸ ਦੇ ਉੱਤੇ ਹੋ ਰਹੀ ਆ, ਇਹ ਬਹੁਤ ਚਿੰਤਾ ਵਾਲੀ ਗੱਲ ਆ, ਇਹਦੇ ਬਾਰੇ ਕੁਝ ਕੀਤਾ ਜਾਣਾ ਚਾਹੀਦਾ। ਜਿਹੜੇ health authority Vancouver coastal health VCH ਜਿਹੜੀ ਹੈਗੀ ਆ, ਉਹ ਕਹਿੰਦੇ ਆ ਕਿ ਸਾਡਾ ਖਾਸ ਤੌਰ ਤੇ ਉੱਤੇ ਸਟਾਫ ਤੇ ਪੇਸ਼ੈਂਟ ਦੀ ਜਿਹੜੀ ਸੇਫਟੀ ਆ ਉਹਦੇ ਉੱਤੇ ਧਿਆਨ ਆ ਤੇ ਅਸੀਂ ਕਿਸੇ ਤਰ੍ਹਾਂ ਦੀ ਵੀ ਵਾਇਲੈਂਸ ਟੋਲਰੇਟ ਨਹੀਂ ਕਰਦੇ। ਉਹਨਾਂ ਨੇ ਸਟੈਬਿੰਗ ਨੂੰ ਆਈਸੋਲੇਟਡ ਇਸ਼ੂ ਕਿਹਾ। ਜਿਹੜੇ VCH ਆ, ਜਿਹੜੇ ਵੈਨਕੂਵਰ ਕੋਸਟਲ ਹੈਲਥ ਆ, ਉਹਨਾਂ ਨੇ ਕਿਹਾ ਕਿ ਆਈਸੋਲੇਟਡ ਇਨਸੀਡੈਂਟ ਹੈਗਾ ਆ, ਪਰ ਉਹ ਸੇਫਟੀ ਪ੍ਰੋਸੀਜਰ ਨੂੰ ਲੈ ਕੇ ਰੈਗੂਲਰਲੀ ਚੈੱਕ ਜਿਹੜੇ ਉਹ ਕਰਦੇ ਰਹਿਣਗੇ ਤੇ ਹੁਣ ਕਿਹਾ ਜਾ ਰਿਹਾ ਕਿ ਜ਼ਿਆਦਾ ਸਿਕਿਉਰਿਟੀ ਇਸ ਮਾਮਲੇ ਦੇ ਵਿੱਚ ਚਾਹੀਦੀ ਆ। ਜਿਹੜੀਆਂ ਟਾਰਗੇਟਡ ਲੋਕੇਸ਼ਨਸ ਨੇ, ਮਤਲਬ ਵੈਨਕੂਵਰ ਜਨਰਲ ਹਸਪਤਾਲ ਦੇ ਵਿੱਚ ਹੀ ਹਮਲਾ ਕਿਉਂ ਹੋ ਰਿਹਾ ਇਹਨਾਂ ਨਰਸਸ ਦੇ ਉੱਤੇ ਜਾਂ ਦੂਜਿਆਂ ਦੇ ਉੱਤੇ, ਪਾਰਕੇਟ ਦੇ ਉੱਤੇ? ਜਿੱਥੇ ਸਟਾਫ ਕੱਲਾ ਜਾਂਦਾ ਉੱਥੇ ਬਾਡੀਗਾਰਡ ਥੋੜ੍ਹਾ ਦਿੱਤੇ ਜਾ ਸਕਦੇ ਕਿਸੇ ਦੇ ਨਾਲ ਕੰਮ ਤੋਂ ਬਾਅਦ ਔਰ ਆਫਟਰ ਆਵਰਸ ਹੁੰਦੇ ਕਈ ਵਾਰੀ। ਬਹੁਤ ਵੱਡੇ ਸਵਾਲ ਪੈਦਾ ਹੋ ਰਹੇ ਕਿ ਇਹਦੇ ਲਈ ਇਹਦੇ ਪਿੱਛੇ ਕਾਰਨ ਕੀ ਆ। ਔਰ ਜਿਹੜੇ ਇਹ ਅਟੈਕ ਨੇ, ਇੱਕ ਖਾਸ ਗੱਲ ਇੱਥੇ ਜਿਹੜੀ ਚਿੰਤਾ ਵਾਲੀ ਇਹ ਪੈਦਾ ਹੋ ਰਹੀ ਆ ਕਿ ਇਹ ਅਨਪ੍ਰੋਵੋਕਡ ਨੇ ਤੇ ਸਡਨ ਨੇ, ਸਮਝ ਨਹੀਂ ਆ ਰਿਹਾ ਵੀ ਕਿਉਂ ਹੋ ਰਹੇ ਆ। ਆਮ ਤੌਰ ਦੇ ਉੱਤੇ ਹੁੰਦਾ ਕਿ ਕੋਈ ਬੰਦੇ ਦੀ ਕਿਸੇ ਨਾਲ ਲੱਗਦੀ ਆ, ਉਹ ਹਮਲਾ ਕਰ ਗਿਆ, ਕਿਸੇ ਤੋਂ ਕੋਈ ਲੁੱਟਣਾ ਆ, ਮੰਨਿਆ ਜਾ ਸਕਦਾ ਵੀ ਉਹਨੇ ਤਾਂ ਅਟੈਕ ਕਰਤਾ। ਦੋ ਜਣੇ ਤੁਰੇ ਜਾਂਦੇ, ਉਹਨੇ ਉਹਨੂੰ ਕੁਝ ਗਾਲ ਕੱਢਤੀ, ਅੱਖਾਂ ਚ ਅੱਖਾਂ ਪਾ ਲਈਆਂ, ਕੋਈ ਪਾਰਕਿੰਗ ਤੋਂ ਕੁਝ ਗੱਲ ਹੋ ਗਈ। ਇਹ ਤੇ ਜਿਹੜੇ ਹੈਗੇ ਆ ਆਲ ਆਫ ਸਡਨ ਆ ਤੇ ਅਨਪ੍ਰੋਵੋਕਡ ਆ, ਮਤਲਬ ਨਾ ਦੂਜੇ ਬੰਦੇ ਨਾਲ ਕੋਈ ਦੁਸ਼ਮਣੀ ਆ, ਨਾ ਲੱਗਦੀ ਆ, ਨਾ ਕੋਈ ਗੱਲ ਆ, ਨਾ ਲੁੱਟ ਆ, ਨਾ ਖੋਹ ਆ, ਨਾ ਸਿੱਧਾ ਆ ਕੇ ਚਾਕੂ ਨਾਲ ਹਮਲਾ ਕਰ ਦਿੰਦੇ ਆ। ਇਹ ਵੈਨਕੂਵਰ ਓਵਰਆਲ ਦੇ ਵਿੱਚ ਹੀ ਪਿਛਲੇ ਸਮੇਂ ਦੇ ਵਿੱਚ ਜਿਹੜੇ ਸਡਨ ਤੇ ਅਨਪ੍ਰੋਵੋਕਡ ਅਟੈਕ ਆ ਵਧੇ ਸੀਗੇ ਤੇ ਹੁਣ ਇੱਥੇ ਆ ਕੇ ਜਿਹੜੇ ਹੈਗੇ ਆ, ਔਰ ਜਿਹੜੇ ਅਟੈਕਰ ਨੇ ਉਹ ਹਜੇ ਵੀ ਪਤਾ ਨਹੀਂ ਕਿੱਥੇ ਆ, ਫੜੇ ਨਹੀਂ ਗਏ ਹਜੇ ਵੀ। ਹੁਣ ਉਹਦਾ ਹਸਪਤਾਲ ਦਾ ਜਿਹੜਾ ਸਟਾਫ ਆ ਉਹਦੇ ਉੱਤੇ ਬੋਝ ਪਿਆ ਦਿਮਾਗ ਦੇ ਉੱਤੇ ਵੀ ਇਹ ਹੋ ਕੀ ਰਿਹਾ ਤੇ ਸਿਕਿਉਰਿਟੀ ਅਪਗ੍ਰੇਡ ਦੀਆਂ ਕਾਲਸ ਆ ਰਹੀਆਂ। ਮਤਲਬ ਮੈਂਟਲ ਹੈਲਥ ਸਿਸਟਮ ਹੋ ਸਕਦਾ ਲੋਕ ਹੈ ਹੀ ਨਹੀਂ ਸੁਰਤ ਸਿਰ ਜਿਹੜੇ ਇਦਾਂ ਦੇ ਹਮਲੇ ਕਰ ਰਹੇ, ਉਹਨਾਂ ਨੂੰ ਪਤਾ ਹੀ ਨਹੀਂ। ਨਰਸਿੰਗ ਯੂਨੀਅਨ ਕਹਿ ਰਹੀ ਹੈ ਕਿ ਕੁਛ ਨਾ ਕੁਛ ਇਹਦਾ ਕੀਤਾ ਜਾਵੇ। ਜਿਹੜੇ ਹਸਪੀਟਲ ਦਾ ਆਲਾ ਦੁਆਲਾ ਆ ਉਹ ਖਾਸ ਤੌਰ ਦੇ ਉੱਤੇ ਵੱਡੇ ਰਿਸਕ ਦੇ ਉੱਤੇ ਆ ਤੇ ਇੱਕ ਵੱਡੀ ਜਿਹੜੀ ਚਿੰਤਾ ਆ ਜਿਹਦਾ ਕੋਈ ਨਾ ਕੋਈ ਹੱਲ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਨਿਕਲਣਾ ਚਾਹੀਦਾ।
ਘਰਾਂ ਦੀ ਮਾਰਕੀਟ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਆ। ਪਹਿਲਾ ਅੱਧ 2025 ਦਾ ਲੰਘ ਚੁੱਕਿਆ ਤੇ ਜਿਹੜੇ ਘਰਾਂ ਦੀ ਕੀਮਤ 40 ਲੱਖ ਤੋਂ ਉੱਤੇ ਆ ਮੈਟਰੋ ਵੈਨਕੂਵਰ ਦੇ ਵਿੱਚ, ਉਹ ਜਿਹੜੀ ਕਹਿ ਲਓ ਕਿ ਉਹਨਾਂ ਦੀ ਸੇਲ 51% ਘਟ ਗਈ ਆ ਜੇ ਇਹਦਾ ਮੁਕਾਬਲਾ 2024 ਨਾਲ ਕੀਤਾ ਜਾਵੇ। ਮਤਲਬ ਜਿਹੜੇ ਲਗਜ਼ੀਰੀਅਸ ਹੋਮ ਨੇ, ਮਹਿੰਗੇ ਘਰ ਨੇ, ਆਮ ਤੌਰ ਦੇ ਉੱਤੇ 4 ਲੱਖ ਤੋਂ ਉੱਤੇ ਵਾਲਾ ਘਰ ਮਹਿੰਗਾ ਮੰਨਿਆ ਜਾਂਦਾ ਜਾਂ ਲਗਜ਼ਰੀ 'ਚ ਆ ਜਾਂਦੇ ਆ, ਉਹਨਾਂ ਘਰਾਂ ਦੀ ਸੇਲ 51% ਘਟ ਗਈ ਆ ਜਦੋਂ ਆਪਾਂ ਪਹਿਲੇ 6 ਮਹੀਨਿਆਂ ਦਾ ਲੇਖਾ ਜੋਖਾ ਕਰਕੇ ਦੇਖਦੇ ਆ 2025 ਦੇ ਦਾ। ਜਿਹੜੇ ਅਮੀਰ ਬਾਇਰ ਨੇ, ਰਿਚ ਬਾਇਰ ਨੇ, ਆਮ ਤੌਰ ਤੇ ਕਿਹਾ ਜਾਂਦਾ ਵੀ ਜਿਹੜੇ ਅਮੀਰ ਨੇ ਉਹ ਨਹੀਂ ਦੇਖਦੇ ਕੀ ਲੈਣਾ, ਕਿੰਨੇ ਦੀ ਰੇਟ ਸਸਤਾ ਚ ਮਹਿੰਗਾ, ਜਦੋਂ ਉਹਨੇ ਲੈਣਾ ਹੁੰਦਾ ਉਹ ਲੈ ਲੈਂਦੇ। ਪਰ ਜਿਹੜੇ ਰਿਚ ਬਾਇਰ ਨੇ ਉਹ ਵੀ ਇਸ ਵੇਲੇ ਵੇਟ ਕਰ ਰਹੇ ਆ ਕਿ ਜਿਹੜੀ ਇਕਨੋਮਿਕ ਅਨਸਰਟਨਟੀ ਜਾਂ ਹਾਈ ਕਾਸਟ ਆਫ ਲਿਵਿੰਗ ਆ, ਉਹਦੇ ਵਿੱਚੋਂ ਕਿੱਦਾਂ ਨਿਕਲਿਆ ਜਾ ਸਕਦਾ। ਜਿਹੜਾ ਫੋਰਨ ਬਾਇਰ ਟੈਕਸ ਸੀਗਾ 2016 ਦੇ ਵਿੱਚ ਲੱਗਾ, ਉਹਦਾ ਬਹੁਤ ਅਸਰ ਪਿਆ। ਗਲੋਬਲ ਇਨਵੈਸਟਰ ਜਿਹੜਾ ਆ ਉਹ ਹੁਣ ਵੈਨਕੂਵਰ ਦੇ ਵਿੱਚ ਘਰ ਲੈਣ ਤੋਂ ਡਰ ਰਿਹਾ। 40 ਲੱਖ ਦਾ ਘਰ ਰਹਿਣ ਲਈ ਕਿਸੇ ਨੇ ਕਿੱਦਾਂ ਲੈਣਾ? ਬਹੁਤੀ ਵਾਰੀ ਜਿਹੜੇ ਫੋਰਨ ਇਨਵੈਸਟਰ ਹੁੰਦੇ ਆ, ਕੋਈ ਚੀਨ ਤੋਂ ਆਇਆ ਜਾਂ ਕਿਸੇ ਥਾਂ ਦੇ ਤੋਂ ਆਇਆ ਬੰਦਾ, ਉਹ ਲੈ ਲੈਂਦਾ ਵੀ 40 ਲੱਖ ਦਾ ਲੈ ਲਓ, ਕੱਲ੍ਹ ਨੂੰ 45 ਦਾ ਹੋਇਆ ਵੇਚ ਦੇਵਾਂਗੇ, ਰਹਿੰਦੇ ਉਹ ਹੈ ਨਹੀਂ। ਹੁਣ ਜਿਹੜਾ ਫੋਰਨ ਇਨਵੈਸਟਮੈਂਟ ਸੀਗੀ ਉਹਦੇ ਉੱਤੇ 2016 ਦੇ ਵਿੱਚ ਇਹਨਾਂ ਨੇ ਪਾਬੰਦੀ ਲਾ ਦਿੱਤੀ ਸੀ, ਸਖਤੀ ਕਰ ਦਿੱਤੀ ਸੀ। ਉਹ ਇੰਨੀ ਮਹਿੰਗੀ ਆ ਕਿ ਕੋਈ ਉਦੋਂ ਦਾ ਫੋਰਨ ਇਨਵੈਸਟਰ ਨਹੀਂ ਆ ਰਿਹਾ ਤੇ ਇਸ ਕਰਕੇ ਜਿਹੜੇ ਲਗਜ਼ੀਰੀਅਸ ਹੋਮ ਨੇ ਉਹਨਾਂ ਦੇ ਲਈ ਇਸ ਵੇਲੇ ਸੰਕਟ ਖੜਾ ਹੈ। ਦੂਜਾ ਜਿਹੜੀ ਕੀਮਤਾਂ ਵੱਧ ਰਹੀਆਂ, ਜਿਵੇਂ ਇੰਸ਼ੋਰੈਂਸ ਵੱਧ ਰਿਹਾ ਕਿਉਂਕਿ ਵੈਦਰ ਬਹੁਤ ਗੜਬੜ ਹੋਇਆ ਉਹਦੇ ਕਰਕੇ, ਜਾਂ ਘਰ ਦੇ ਖਰਚੇ ਬਹੁਤ ਵੱਧ ਰਹੇ ਆ, ਇਸ ਕਰਕੇ ਵੀ ਅਮੀਰ ਬੰਦੇ ਥੋੜ੍ਹੇ ਜਿਹੇ ਪਿੱਛੇ ਹੋ ਗਏ ਆ। ਜਿਹੜੀ ਸੇਲ ਆ ਉਹ ਬਿਲੋ ਐਵਰੇਜ ਆ ਤੇ ਲੌਂਗ ਟਰਮ ਐਵਰੇਜ ਤੋਂ ਥੱਲੇ ਆ। ਬਾਇਰ ਹਜੇ ਵੀ ਜਿਹੜੇ ਆ ਉਹ ਸੋਚ ਰਹੇ, ਕਾਹਲੀ ਨਹੀਂ ਕਰ ਰਹੇ, ਉਹਨਾਂ ਨੂੰ ਪਤਾ ਮਾਰਕੀਟ ਹਿੱਲ ਨਹੀਂ ਰਹੀ। ਪ੍ਰਾਈਸ ਲਗਭਗ ਸਟੇਬਲ ਨੇ। ਐਵਰੇਜ ਪ੍ਰਾਈਸ ਜਿਹੜਾ ਹੈਗਾ ਜੂਨ ਦੇ ਵਿੱਚ ਉਹ 1.27 ਮਿਲੀਅਨ ਸੀਗਾ, ਜਿਹੜਾ ਕਿ 5.7% ਡਾਊਨ ਆ, ਪਿਛਲੇ ਸਾਲ ਨਾਲੋਂ ਥੱਲੇ ਆਇਆ। ਤੇ ਜਦੋਂ ਜਾਂ ਇਹਦਾ ਆਪਾਂ 2025 ਦੇ ਜਨਵਰੀ ਦੇ ਨਾਲ ਮੁਕਾਬਲਾ ਕਰਕੇ ਦੇਖਦੇ ਹਾਂ, ਦੂਜੇ ਸ਼ਹਿਰ ਵੈਨਕੂਵਰ ਨਾਲੋਂ ਬੈਟਰ ਪਰਫਾਰਮ ਕਰ ਰਹੇ ਆ ਇਸ ਮਾਮਲੇ ਦੇ ਵਿੱਚ। ਵੈਨਕੂਵਰ ਦੀ ਸੇਲ ਥੱਲੇ ਗਈ ਆ, ਜਿਹੜੀ ਟੋਰਾਂਟੋ ਜਿਹੜੀ 28% ਡਾਊਨ ਆ ਤੇ ਜਿਹੜਾ ਮੌਂਟਰੀਅਲ ਆ ਉਹ 22% ਅਪ ਆ। ਕੈਲਗਰੀ ਉੱਥੇ ਮਾਰਕੀਟ ਹਜੇ ਵੀ ਸਟਰੋਂਗ ਦੱਸੀ ਜਾ ਰਹੀ ਆ। ਕੌਂਡੋ ਮਾਰਕੀਟ ਬਹੁਤ ਬੁਰੀ ਤਰ੍ਹਾਂ ਸਟਰਗਲ ਕਰ ਰਹੀ ਆ। ਜਿਹੜੇ ਕੌਂਡੋ ਮਹਿੰਗੇ ਕੌਂਡੋਜ਼ ਨੇ, ਜਿਹੜੇ ਹਾਈ ਐਂਡ ਕੌਂਡੋਜ਼ ਨੇ ਵੈਨਕੂਵਰ ਤੇ ਟੋਰਾਂਟੋ ਦੇ ਵਿੱਚ, ਉਹ ਬਹੁਤ ਜਿਹੜੇ ਪ੍ਰੈਸ਼ਰ ਦੇ ਥੱਲੇ ਆ ਕਿਉਂਕਿ ਅਨਸੋਲਡ ਯੂਨਿਟਸ ਤੇ ਡਿਮਾਂਡ ਬਹੁਤ ਘੱਟ ਆ। ਸੋ ਜਿਹੜਾ ਹੁਣ ਇਹ ਦੱਸਿਆ ਜਾ ਰਿਹਾ ਕਿ ਰੀਅਲ ਲਾਈਫ ਇਵੈਂਟਸ ਹੀ ਸੇਲ ਨੂੰ ਡਰਾਈਵ ਕਰ ਰਹੇ ਆ। ਮੰਨਿਆ ਜਾ ਰਿਹਾ ਕਿ ਜਿਹੜੀ ਸੇਲ ਹੋ ਰਹੀ ਆ ਇਸ ਵੇਲੇ ਚਾਰ ਕਾਰਨਾਂ ਕਰਕੇ ਹੋ ਰਹੀ ਆ, 4 D's ਕਰਕੇ ਹੋ ਰਹੀ ਆ, ਜਿਹੜੀ ਕਿਆ ਡੀ ਮਾਇਨੇ ਡਾਇਮੰਡਸ, ਵਿਆਹ ਹੁੰਦਾ ਕਿਸੇ ਦਾ ਉਸ ਵੇਲੇ, ਡੀ ਮਾਇਨੇ ਡਾਇਪਰਸ, ਬੱਚੇ ਹੁੰਦੇ ਆ ਉਸ ਵੇਲੇ, ਡੀ ਮਾਇਨੇ ਡਾਈਵੋਰਸ ਉਸ ਵੇਲੇ ਵਿਕਦੇ ਆ, ਜਾਂ ਕੋਈ ਜਿਹੜੀ ਡੈਥ ਆ, ਜਿਹੜੀ ਕਿ ਮਾਰਕੀਟ ਦੇ ਵਿੱਚ ਕੌਨਫੀਡੈਂਸ ਨਹੀਂ ਹੈ। ਇਹਨਾਂ ਦੇ ਉੱਤੇ ਵੈਨਕੂਵਰ ਦੀ ਜਿਹੜੀ ਖਾਸ ਕਰ ਲਗਜ਼ਰੀਅਸ ਹੋਮਸ ਦੀ ਮਾਰਕੀਟ ਆ, ਉਹ ਹਜੇ ਕਾਫੀ ਜ਼ਿਆਦਾ ਠੰਡੀ ਦੱਸੀ ਜਾ ਰਹੀ ਹੈ। ਅਗਲੀ ਗੱਲਬਾਤ ਦੋਸਤੋ, ਜਿਹੜੇ ਲੋਕ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰਹਿੰਦੇ ਆ ਆਪਣੇ ਅਪਾਰਟਮੈਂਟ ਦੇ ਵਿੱਚ ਜਾਂ ਕੌਂਡੋ ਬਿਲਡਿੰਗਸ ਦੇ ਵਿੱਚ, ਉਹ ਹੁਣ $5000 ਤੱਕ ਦੀ ਉਹਨਾਂ ਨੂੰ ਮਦਦ ਹੋ ਸਕਦੀ ਆ ਹੀਟ ਪੰਪ ਰਿਬੇਟ ਦੀ। ਹੁਣ ਹੀਟ ਪੰਪ ਰਿਬੇਟ ਉਹਨਾਂ ਦੇ ਲਈ $5000 ਦਾ ਅਵੇਲੇਬਲ ਆ। ਪ੍ਰੋਗਰਾਮ ਜਿਹੜਾ ਐਨਰਜੀ ਬਿੱਲ, ਬਿਜਲੀ ਦੇ ਬਿੱਲ ਘੱਟ ਕਰਨ ਦੇ ਲਈ ਕੀਤਾ ਗਿਆ। ਗੋਲ ਇਹੀ ਆ ਕਿ ਜਿਹੜੇ ਲੋਕ ਨੇ ਉਹ ਘੱਟ ਪਾਵਰ ਦੀ ਵਰਤੋਂ ਕਰਨ, ਪੈਸਾ ਬਚਾਉਣ, ਹੀਟਿੰਗ ਦੇ ਉੱਤੇ ਵੀ ਤੇ ਕੂਲਿੰਗ ਦੇ ਉੱਤੇ ਵੀ। ਦੋ ਫੇਜ਼ਸ ਦੇ ਵਿੱਚ ਪ੍ਰੋਗਰਾਮ ਜਿਹੜਾ ਇਹ ਸਟਾਰਟ ਹੋਣਾ। ਪਹਿਲਾ ਫੇਜ਼ 15 ਜੁਲਾਈ 2025 ਤੋਂ, ਜਿਹੜਾ ਕਿ ਘਰਾਂ ਦੇ ਲਈ ਜਿਹੜੇ ਇਲੈਕਟ੍ਰਿਕ ਹੀਟ ਯੂਜ਼ ਕਰਦੇ ਆ, ਜਿੱਦਾਂ ਬੇਸ ਬੋਰਡ ਹੀਟ ਹੁੰਦੀ, ਉਹਨਾਂ ਦੇ ਲਈ। ਦੂਜਾ ਫੇਜ਼ ਜਿਹੜਾ ਉਹ ਫਾਲ 2025 ਦੇ ਵਿੱਚ ਸ਼ੁਰੂ ਹੋਣਾ, ਜਿਹੜੇ ਫੋਸਲ ਫਿਊਲ, ਜਿੱਦਾਂ ਆਪਾਂ ਗੈਸ ਬੋਇਲਰ ਯੂਜ਼ ਕਰਦੇ ਆ, ਉਹਨਾਂ ਦੇ ਲਈ। ਜਿਹੜੇ ਲੋ ਰਾਈਜ਼ ਬਿਲਡਿੰਗਸ ਨੇ ਉਹੀ ਇਹਦੇ ਚ ਐਲੀਜੀਬਲ ਹੋਣਗੇ, ਹਾਈ ਰਾਈਜ਼ ਵਾਲੇ ਐਲੀਜੀਬਲ ਨਹੀਂ ਹੋਣਗੇ। ਜਿਹੜੇ ਲੋਕ ਬਿਲਡਿੰਗ ਜਿਹੜੀਆਂ 6 ਸਟੋਰੀ ਹਾਈ ਆ, 6 ਮੰਜ਼ਲੀ ਇਮਾਰਤਾਂ ਤੱਕ ਰਹਿੰਦੇ ਆ, ਜਿਹੜੇ ਲੋ ਰਾਈਜ਼ ਕੌਂਡੋ ਆ ਜਾਂ ਅਪਾਰਟਮੈਂਟ ਆ, ਉਹੀ ਇਸ ਰਿਬੇਟ $5000 ਦੇ ਰਿਬੇਟ ਦੇ ਲਈ ਐਲੀਜੀਬਲ ਹੋਣਗੇ ਤੇ ਜਿਹੜੇ ਕੁਝ ਰੈਜ਼ੀਡੈਂਟਸ ਨੇ ਉਹ ਇਸ ਵੇਲੇ ਅਪਲਾਈ ਕਰ ਸਕਦੇ ਆ। ਪਹਿਲਾਂ ਸੀਗਾ ਕਿ ਜਿਹੜੇ ਪਹਿਲਾਂ ਜਿਨ੍ਹਾਂ ਕੋਲੇ ਇਲੈਕਟ੍ਰਿਕ ਹੀਟ ਯੂਜ਼ ਕਰਦੇ ਉਹ ਅਪਲਾਈ ਕਰ ਸਕਦੇ ਸੀ, ਦੂਜੇ ਜਿਹੜੇ ਬਾਅਦ ਦੇ ਵਿੱਚ ਸ਼ਾਮਲ ਕੀਤੇ ਜਾਣਗੇ। ਜਿਹੜੇ ਲੋਕ ਜਿਨ੍ਹਾਂ ਦੇ ਕੋਲੇ ਘੱਟ ਜਾਂ ਫਿਕਸ ਇਨਕਮ ਹੈਗੀ ਆ, ਉਹਨਾਂ ਨੂੰ ਪੂਰੀ $5000 ਦੀ ਰਿਬੇਟ ਮਿਲੂਗੀ। ਦੂਜੇ ਜਿਹੜੇ ਆ ਉਹ ਹਜੇ ਵੀ BC hydro ਤੋਂ ਹੈਲਪ ਲੈ ਸਕਦੇ ਆ। ਜਿਹੜੇ ਕੁਆਲੀਫਾਈ ਨਹੀਂ ਕਰਦੇ, ਸਟਿਲ ਉਹ ਅਪਲਾਈ ਕਰ ਸਕਦੇ ਆ ਤੇ $2500 ਉਹਨਾਂ ਨੂੰ BC hydro ਵਾਲੇ ਵੀ ਦੇ ਰਹੇ ਆ। ਹੀਟ ਪੰਪ ਜਿਹੜੇ ਦੋਵਾਂ ਸੀਜ਼ਨ ਦੇ ਵਿੱਚ ਕੰਮ ਕਰਦੇ ਆ, ਸਮਰ ਦੇ ਵਿੱਚ ਵੀ ਕੰਮ ਕਰਦੇ ਆ ਤੇ ਵਿੰਟਰ ਦੇ ਵਿੱਚ ਵੀ ਕੰਮ ਕਰਦੇ ਆ। ਜਿਹੜੇ ਸਮਰ ਦੇ ਵਿੱਚ ਦਾ ਏਅਰ ਕੰਡੀਸ਼ਨ ਆ ਜਾਂ ਹੀਟ ਹੈਗੀ, ਵਿੰਟਰ ਦੇ ਵਿੱਚ ਜਿਹੜੀ ਘੱਟ ਐਨਰਜੀ ਵਰਤਦੇ ਆ ਇਹ ਟ੍ਰੈਡੀਸ਼ਨਲ ਸਿਸਟਮ ਨਾਲੋਂ। ਖਾਸ ਤੌਰ ਦੇ ਉੱਤੇ ਪ੍ਰੋਗਰਾਮ ਜਿਹੜਾ ਸਪੈਸ਼ਲੀ ਹੈਲਪਫੁਲ ਆ ਜਿਹੜੇ ਸੀਨੀਅਰਸ ਦੇ ਜਾਂ ਪਰਿਵਾਰ ਨੇ ਕੌਂਡੋਜ਼ ਦੇ ਵਿੱਚ, ਟਾਊਨ ਹਾਊਸਸ ਦੇ ਵਿੱਚ, ਜਿਹੜੇ ਰੋਜ਼ ਮਤਲਬ ਕੀਮਤਾਂ ਵਧ ਰਹੀਆਂ ਜਾਂ ਜਿਹੜੇ ਖਰਚੇ ਵਧ ਰਹੇ, ਉਹਨਾਂ ਨਾਲ ਸਟਰਗਲ ਕਰ ਰਹੇ ਆ। ਇਹ BC ਦਾ ਕਲਾਈਮੇਟ ਅਫੋਰਡੇਬਿਲਟੀ ਪਲਾਨ ਆ, ਉਹਦਾ ਇੱਕ ਹਿੱਸਾ ਆ ਤੇ ਲੋਕ ਜਿਹੜੇ ਕਲੀਨ ਐਨਰਜੀ ਆਪਸ਼ਨਸ ਅਫੋਰਡ ਕਰ ਰਹੇ ਆ ਤਾਂ ਕਿ ਕਾਰਬਨ ਪੋਲੂਸ਼ਨ ਨੂੰ ਕਿਸੇ ਨਾ ਕਿਸੇ ਤਰ੍ਹਾਂ ਘਟਾਇਆ ਜਾ ਸਕੇ। ਜਿਹੜੇ ਹੀਟ ਪੰਪ ਨੇ ਬਹੁਤ ਜ਼ਿਆਦਾ ਐਨਰਜੀ ਐਫੀਸ਼ੀਐਂਟ ਹੁੰਦੇ ਆ, ਜਿਹੜੀ ਮਤਲਬ ਬੇਸ ਬੋਰਡ ਹੀਟਰ ਨਾਲੋਂ ਘਰ ਦੇ ਵਿੱਚ ਹੀਟ ਕਰਨ ਨੂੰ ਇਹ ਕਹਿ ਲਓ ਕਿ ਅੱਧੀ ਬਿਜਲੀ ਦੀ ਯੂਜ਼ ਕਰਦੇ ਆ, ਅੱਧੀ ਬਿਜਲੀ ਇਹਨਾਂ ਲਈ ਵਰਤੋਂ ਚ ਆਉਂਦੀ ਹੈ। ਤੁਹਾਡਾ ਯੂਟਿਲਿਟੀ ਬਿੱਲ ਘਟਦਾ ਆ, ਤੁਹਾਡਾ ਜਿਹੜਾ ਘਰਾਂ ਨੂੰ ਠੰਡਾ ਵੀ ਰੱਖਦੇ ਆ, ਗਰਮ ਵੀ ਰੱਖਦੇ ਆ, ਐਨਵਾਇਰਮੈਂਟ ਲਈ ਵੀ ਚੰਗੇ ਆ, ਸੇਫ ਵੀ ਆ, ਕਲੀਨ ਵੀ ਆ ਤੇ ਕਾਫੀ ਜਿਹੜੇ ਕੋਲਡ ਕਲਾਈਮੇਟ ਦੇ ਵਿੱਚ ਵੀ ਇਹ ਚੰਗਾ ਕੰਮ ਕਰਦੇ ਆ। ਇਹ ਵੀ ਇਹਨਾਂ ਦੇ ਲਈ ਇੱਕ ਜਿਹੜੀ ਚੰਗੀ ਗੱਲ ਦੱਸੀ ਜਾ ਰਹੀ ਆ ਤੇ ਜਿਹਦੇ ਨਾਲ ਕਾਫੀ ਹੱਦ ਤੱਕ ਜਿਹੜਾ ਇਹਨਾਂ ਦਾ ਜਿਹੜਾ ਬਚਾਅ ਇਸ ਮਾਮਲੇ ਦੇ ਵਿੱਚ ਹੋ ਜਾਂਦਾ। ਜਿਹੜਾ ਐਨਵਾਇਰਮੈਂਟ ਆ, ਉਹਦੇ ਵਿੱਚ ਖਾਸ ਤੌਰ ਦੇ ਉੱਤੇ ਕਈ ਇਸ਼ੂਜ਼ ਨੇ ਇੱਥੇ, ਜਿਹੜੀ ਜਿਵੇਂ ਖਾਸ ਕਰਕੇ ਜਿਵੇਂ ਟੋਰਾਂਟੋ ਦੇ ਵਿੱਚ ਬਹੁਤ ਵੱਡਾ ਇਸ਼ੂ ਆਇਆ ਸੀ ਕਿ ਟੈਂਪਰੇਚਰ ਇੰਨਾ ਜ਼ਿਆਦਾ ਵੱਧ ਰਿਹਾ ਆ ਕਿ ਉਸ ਤਾਪਮਾਨ ਦੇ ਵਿੱਚ ਉਹਨਾਂ ਹਾਈ ਰਾਈਜ਼ ਜਿਹੜੇ ਹੈਗੀਆਂ ਜਿਵੇਂ ਕੌਂਡੋਜ਼ ਨੇ, ਉੱਥੇ ਰਹਿਣਾ ਮੁਸ਼ਕਲ ਹੋਇਆ ਤੇ ਅਜੇ ਤੱਕ ਇਦਾਂ ਦਾ ਕਾਨੂੰਨ ਕੋਈ ਨਹੀਂ ਆ ਜਿਹੜਾ ਇਹ ਕਹੇ ਕਿ ਜਿਹੜਾ ਬੰਦਾ ਖਾਸ ਤੌਰ ਤੇ ਕਿਰਾਏ ਦੇ ਉੱਤੇ ਰਹਿ ਰਿਹਾ ਵੀ ਉੱਥੇ ਏਸੀ ਲਵਾਉਣਾ ਜ਼ਰੂਰੀ ਹੋਵੇ ਜਾਂ ਏਸੀ ਲਵਾਇਆ ਜਾ ਸਕਦਾ ਹੋਵੇ। ਅੱਧ ਅਸਮਾਨ ਦੇ ਵਿੱਚ ਬੰਦਾ ਰਹਿ ਰਿਹਾ, ਲੋਹੜੇ ਦੀ ਗਰਮੀ ਪੈ ਰਹੀ ਆ ਤੇ ਇੰਨਾ ਅਫੋਰਡ ਉਹ ਕਰ ਨਹੀਂ ਸਕਦੇ ਕਿ ਅਸੀਂ ਏਸੀ ਲਵਾ ਸਕੀਏ। ਉਸ ਥਾਂ ਦੇ ਉੱਤੇ ਫਿਰ ਜਿਹੜਾ ਹੱਲ ਇੱਕੋ ਇੱਕ ਬਚਦਾ ਆ ਵੀ ਕੋਈ ਨਾ ਕੋਈ ਉਹਨੂੰ ਟੈਂਪਰੇਚਰ ਨੂੰ ਡਾਊਨ ਕਰਨ ਦੇ ਲਈ ਕੁਛ ਨਾ ਕੁਛ ਚਾਹੀਦਾ। ਔਰ ਜਿਸ ਕਿਸਮ ਦੀ ਗਰਮੀ ਪਿਛਲੇ ਸਮੇਂ ਦੇ ਵਿੱਚ ਪਈ ਆ, ਕੁਛ ਸਾਲ ਪਹਿਲਾਂ, 3 ਸਾਲ ਪਹਿਲਾਂ ਦੇ ਵਿੱਚ, ਉਦੋਂ ਜਿੰਨੀਆਂ ਮੌਤਾਂ ਹੋਈਆਂ ਉਹਦੇ ਤੋਂ ਵੀ ਡਰ ਰਹੇ ਆ। ਇਸ ਕਰਕੇ ਸਰਕਾਰ ਜਿਹੜੀ ਵੱਖ-ਵੱਖ ਸਮੇਂ ਦੇ ਉੱਤੇ ਕਈ ਸਕੀਮਾਂ ਸ਼ੁਰੂ ਕਰਦੀ ਆ, ਜਿਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਜਿਹੜੇ ਏਅਰ ਕੰਡੀਸ਼ਨਸ ਦੀ ਗੱਲਬਾਤ ਵੀ ਚੱਲੀ ਸੀ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।